ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਜਿਹੜੀ ਖਬਰ ਹੈਗੀ ਹੈ ਉਹ ਐਤਵਾਰ ਦੀ ਸਾਹਮਣੇ ਆ ਰਹੀ ਹੈ। ਵੈਸੇ ਤਾਂ ਐਤਵਾਰ ਨੂੰ ਕਹਿੰਦੇ ਆ ਵੀ ਇਹ ਸਾਰੇ ਪਾਸੇ ਛੁੱਟੀ ਹੁੰਦੀ ਹੈ, ਪਰ ਸਾਡੇ ਟਰੱਕਾਂ ਵਾਲੇ ਵੀਰਾਂ ਦੇ ਲਈ, ਪੁਲਿਸ ਵਾਲਿਆਂ ਲਈ ਕੋਈ ਛੁੱਟੀ ਨਹੀਂ ਜੀ। ਪੁਲਿਸ ਵਾਲੇ ਲਗਾਤਾਰ ਰੋਕ ਰੋਕ ਕੇ ਕਹਿੰਦੇ ਚੈਕਿੰਗ ਕਰਦੇ ਰਹੇ ਔਰ ਵੱਡੀ ਚੈਕਿੰਗ ਹੋਈ ਹੈ ਜੀ। ਇਸ ਦੇ ਬਾਬਤ ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਚੰਦ ਸਾਹਿਬ, ਇਹ ਖਬਰ ਆ ਰਹੀ ਹੈਗੀ ਆ ਤਕਰੀਬਨ ਐਲ ਏ ਦੇ ਏਰੀਏ ਦੇ ਵਿੱਚੋਂ। ਕੈਲੀਫੋਰਨੀਆ ਦੇ ਐਲ ਏ ਏਰੀਏ ਦੇ ਵਿੱਚ ਸੀ ਐਚ ਪੀ ਯਾਨੀ ਕਿ ਕੈਲੀਫੋਰਨੀਆ ਹਾਈਵੇ ਪੈਟਰੋਲ ਵੱਲੋਂ ਬੜੇ ਵੱਡੇ ਪੱਧਰ ਤੇ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕੀਤਾ ਗਿਆ। ਵੱਖ-ਵੱਖ ਫਰੀਵੇ ਦੇ ਉੱਤੇ, ਵੱਖ-ਵੱਖ ਹਾਈਵੇ ਦੇ ਉੱਤੇ ਇਹਨਾਂ ਨੇ ਨਾਕੇ ਲਾ ਕੇ ਤੇ ਟਰੱਕਾਂ ਨੂੰ ਰੋਕਿਆ, ਚੈਕਿੰਗ ਕੀਤੀ, ਪੇਪਰ ਵਰਕ ਚੈੱਕ ਕੀਤੇ, ਟਰੱਕਾਂ ਦੀ ਇੰਸਪੈਕਸ਼ਨ ਕੀਤੀ, ਡਰਾਈਵਰ ਲਾਇਸੈਂਸ ਚੈੱਕ ਕੀਤੇ ਤੇ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਟਿਕਟਾਂ ਵੰਡੀਆਂ। ਤੁਸੀਂ ਹੈਰਾਨ ਹੋ ਜਾਓਗੇ, ਤਕਰੀਬਨ ਚਾਰ ਸੌ ਦੇ ਕਰੀਬ ਇਹਨਾਂ ਨੇ ਟਿਕਟਾਂ ਇਸ਼ੂ ਕੀਤੀਆਂ।
ਵਾਹਿਗੁਰੂ।
ਔਰ ਟਿਕਟਾਂ ਹੀ ਕਾਹਦੀਆਂ ਇਸ਼ੂ ਕੀਤੀਆਂ ਜੀ, ਇੱਥੇ ਤਾਂ ਹੜਕੰਪ ਮਚਿਆ ਪਿਆ ਆ ਕਿ ਇੰਨੀਆਂ ਵਾਇਲੇਸ਼ਨ, ਇੰਨੀਆਂ ਗਲਤੀਆਂ, ਤੇ ਮੈਨੂੰ ਲੱਗਦਾ ਆ ਕਿ ਇੰਨੀ ਅਗਰੈਸਿਵਲੀ ਹਾਈਵੇ ਪੈਟਰੋਲ ਜਿਹੜੇ ਹੈਗੇ ਆ ਕੈਲੀਫੋਰਨੀਆ ਦੇ ਸੀ ਐਚ ਪੀ ਕਦੇ ਵੀ ਦਿਖਾਈ ਨਹੀਂ ਦਿੱਤੀ ਜਿੰਨੀ ਇਹਨਾਂ ਨੇ ਇਸ ਸੰਡੇ ਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਚੈਕਿੰਗ ਕੀਤੀ ਹੈ ਨਾਕੇ ਲਾ ਕੇ, ਤੇ ਇਹਨਾਂ ਨੇ ਵੱਖ-ਵੱਖ ਟਰੱਕ ਡਰਾਈਵਰਾਂ ਨੂੰ ਪੁੱਲ ਆਊਟ ਵੀ ਕੀਤਾ ਜਿਹੜੇ ਰੋਡ ਤੇ ਗਲਤੀਆਂ ਕਰਦੇ ਪਏ ਸੀਗੇ।
ਹੂੰ
ਗਲਤੀਆਂ ਇੰਨੀਆਂ ਕੁ ਕੱਢੀਆਂ ਹੈਗੀਆਂ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਕਿੱਦਾਂ ਕਿੱਦਾਂ ਦੀਆਂ ਵਾਇਓਲੇਸ਼ਨਾਂ ਇੱਥੇ ਇਹਨਾਂ ਨੇ ਕੱਢੀਆਂ ਹੈਗੀਆਂ।
ਸਾਡੇ ਦਰਸ਼ਕਾਂ ਨਾਲ ਸਾਂਝ ਪਵਾ ਹੀ ਦਿਓ, ਕਿਉਂਕਿ ਸਾਡੇ ਜਿਹੜੇ ਟਰੱਕ ਵਾਲੇ ਨੇ ਸਾਡੀਆਂ ਖਬਰਾਂ ਬੜੀਆਂ ਨੀਝ ਲਾ ਕੇ ਤੱਕਦੇ ਨੇ, ਨੀਝ ਲਾ ਕੇ ਸੁਣਦੇ ਹੈਗੇ ਨੇ। ਕਿਹੜੀਆਂ-ਕਿਹੜੀਆਂ ਕਾਰਨਾਂ ਕਰਕੇ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚੀਜ਼ਾਂ ਸਾਰੀਆਂ ਦੱਸਣ ਲੱਗਿਆ ਵਾਂ, ਇਹ ਬਹੁਤ ਧਿਆਨ ਮੰਗਦੀਆਂ ਜੇ, ਖਾਸ ਕਰਕੇ ਜਿਹੜੇ ਨਾਨ ਡੋਮਿਸਾਈਲ ਹੈਗੇ ਆ ਬੰਦੇ, ਜੇ ਉਹ ਟਰੱਕ ਚਲਾ ਵੀ ਰਹੇ ਆ ਕੈਲੀਫੋਰਨੀਆ 'ਚ।
ਜੀ।
ਬਾਈ ਜੀ, ਆਹ ਚੀਜ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ, ਇਹਦੇ ਨਾਲ ਤੁਹਾਡੇ ਕਹਿ ਲਓ ਕਿ ਆਈਸ ਨੂੰ ਡੈਪੋਟੇਸ਼ਨ ਕਰਨ ਵਾਸਤੇ ਕਾਫੀ ਕਲੂ ਜਿਹੜੇ ਆ ਉਹ ਮਿਲ ਸਕਦੇ ਜੇ ਤੁਹਾਨੂੰ ਇਹ ਟਿਕਟਾਂ ਮਿਲ ਗਈਆਂ। ਨੰਬਰ ਇੱਕ ਤੇ ਇਹਨਾਂ ਨੇ ਟਿਕਟਾਂ ਦਿੱਤੀਆਂ ਆ ਜੀ ਜਿਹੜੇ ਤੁਹਾਡੇ ਲੌਗ ਬੁੱਕ ਦੀ ਵਾਇਲੇਸ਼ਨ ਹੈਗੀ ਆ। ਹੁਣ ਲੌਗ ਬੁੱਕ ਦੀ ਵਾਇਲੇਸ਼ਨ ਕੀ ਹੁੰਦੀ ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ ਕਿ ਜੇ ਤੁਸੀਂ ਆਊਟ ਆਫ ਸਰਵਿਸ ਚੱਲਦੇ ਆ, ਆਊਟ ਆਫ ਆਵਰ ਚੱਲਦੇ ਪਏ ਆ, ਜਾਂ ਕਿਸੇ ਗਲਤ ਬੰਦੇ ਨੂੰ ਤੁਸੀਂ ਆਪਣੀ ਲੌਗ ਬੁੱਕ ਦੇ ਵਿੱਚ ਐਂਟਰ ਕੀਤਾ ਪਰ ਉਹ ਬੰਦਾ ਹੈ ਹੀ ਨਹੀਂ, ਇਹ ਫੈਲੋਨੀ ਦੀ ਟਿਕਟ ਆ ਤੇ ਇਹ ਫੈਲੋਨੀ ਜੇ ਤੁਹਾਡੇ ਤੇ ਲੱਗਦੀ ਆ ਤੇ ਇਹ ਡੈਪੂਟੇਸ਼ਨ ਕਰਵਾ ਸਕਦੀ ਹੈ।
ਹੂੰ
ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਟਿਕਟਾਂ ਮਿਲੀਆਂ ਜਿਹੜੇ ਟਰੱਕ ਚਲਾਉਂਦਿਆਂ ਸੀਟ ਬੈਲਟ ਨਹੀਂ ਲਾਈ ਸੀਗੀ, ਫੋਨ ਤੇ ਲੱਗੇ ਹੋਏ ਸੀਗੇ, ਟੈਬਲੇਟ ਅੱਗੇ ਰੱਖਿਆ ਹੋਇਆ ਸੀਗਾ ਤੇ ਵੀਡੀਓ ਦੇਖਦੇ ਸੀ, ਇਹ ਗਾਣੇ ਦੇਖਦੇ ਪਏ ਸੀਗੇ। ਸੋ ਇਹ ਟਿਕਟਾਂ ਦੇਖੋ ਫ੍ਰੀ ਦੇ ਵਿੱਚ ਹੀ ਆਪਾਂ ਲਈ ਜਾਂਦੇ ਪਏ ਆ, ਜਦ ਕਿ ਸਾਨੂੰ ਪਤਾ ਆ ਕਿ ਮਾਹੌਲ ਖਰਾਬ ਚੱਲਦਾ, ਫੇਰ ਵੀ ਲੋਕ ਸਾਡੇ ਨਹੀਂ ਸੁਧਰਦੇ ਪਏ। ਤੇ ਆਹ ਦੇਖ ਲਓ ਹੁਣ ਇੰਨੀਆਂ ਟਿਕਟਾਂ ਵੰਡੀਆਂ। ਉਸ ਤੋਂ ਬਾਅਦ ਝੰਡ ਸਾਹਿਬ ਸਤਾਸੀ ਟਰੱਕ ਟ੍ਰੇਲਰ ਜਿਹੜੇ ਆ ਇਹਨਾਂ ਨੇ ਆਊਟ ਆਫ ਸਰਵਿਸ ਕਰਤੇ ਆ।
ਅੱਛਾ ਜੀ।
ਕਹਿੰਦੇ ਇਹ ਨਹੀਂ ਚੱਲ ਸਕਦੇ ਜੀ, ਇਹਨਾਂ ਦੇ ਇੰਨੀਆਂ ਜ਼ਿਆਦਾ ਵਾਇਲੇਸ਼ਨਾਂ ਆ, ਇਹਨੂੰ ਚਲਾ ਹੀ ਨਹੀਂ ਸਕਦੇ। ਇੱਕ ਟਰੱਕ ਟ੍ਰੇਲਰ ਤਾਂ ਕਹਿੰਦੇ ਉਹਨਾਂ ਨੇ ਬੌਂਡ ਹੀ ਕਰਤਾ, ਕਹਿੰਦੇ ਵੀ ਇਹ ਤਾਂ ਰੋਡ ਤੇ ਹੋਣਾ ਹੀ ਨਹੀਂ ਚਾਹੀਦਾ ਸੀਗਾ, ਇਹ ਰੋਡ ਤੇ ਕਿੱਦਾਂ ਆ ਗਿਆ?
ਹੂੰ।
ਮਤਲਬ ਕਿ ਇੰਨੀ ਮਾੜੀ ਹਾਲਾਤ ਸੀਗੀ ਉਸ ਟਰੱਕ ਟ੍ਰੇਲਰ ਦੀ ਕਿ ਉਸ ਨੂੰ ਉਹਨਾਂ ਨੇ ਬੌਂਡ ਕਰਤਾ, ਕਹਿੰਦੇ ਜੀ ਇਹ ਤਾਂ ਚੱਲ ਹੀ ਨਹੀਂ ਸਕਦਾ ਸੀਗਾ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਤੇਰਾਂ ਜਿਹੜੇ ਸੀਗੀਆਂ ਟਿਕਟਾਂ ਇਦਾਂ ਦੀਆਂ ਵੰਡੀਆਂ, ਜਿਹੜੇ ਬੰਦੇ ਜਿਹੜੇ ਸੀਗੇ ਕਹਿੰਦੇ ਕਿ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਦੋਂ ਆਪਾਂ ਟਰੱਕ ਚਲਾਉਂਦੇ ਆ ਤੇ ਲਾਈਨ ਚੇਂਜ ਕਰਦੇ ਆ, ਸਪੀਡ ਕਰਦੇ ਆ, ਤੇ ਤੁਸੀਂ ਇੱਕ ਦੂਜੇ ਤੋਂ ਅੱਗੇ ਨਿਕਲਦੇ ਆ। ਝੰਡ ਸਾਹਿਬ ਹੁਣ ਇਹ ਉਧਰ ਵੀ ਹੋ ਗਏ ਆ, ਉਹਨਾਂ ਬੰਦਿਆਂ ਨੂੰ ਵੀ ਪੁੱਲ ਆਊਟ ਕਰਕੇ ਟਿਕਟਾਂ ਦਿੱਤੀਆਂ ਨੇ ਕਿ ਤੁਸੀਂ ਟਰੱਕ ਚਲਾਉਂਦਿਆਂ ਬਹੁਤ ਜ਼ਿਆਦਾ ਗਲਤੀ ਕਰ ਰਹੇ ਆ ਤੇ ਇਹ ਗਲਤੀ ਜਿਹੜੀ ਹੈ ਐਕਸੀਡੈਂਟ ਕਰ ਸਕਦੀ ਹੈ ਤੁਹਾਡਾ ਵੀ ਤੇ ਕਿਸੇ ਹੋਰ ਵਹੀਕਲ ਦਾ ਵੀ।
ਹੂੰ। ਜੀ।
ਉਹਨਾਂ ਨੂੰ ਵੀ ਟਿਕਟਾਂ ਦਿੱਤੀਆਂ। ਇਸ ਤੋਂ ਇਲਾਵਾ ਜੀ ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਟਿਕਟਾਂ ਦਿੱਤੀਆਂ ਜਿਹੜੇ ਲੋਕ ਫਰੀਵੇ ਦੇ ਉੱਪਰ ਸਾਈਡ ਤੇ ਟਰੱਕ ਲਾ ਕੇ ਖੜੇ ਹੋਏ ਸੀਗੇ ਬਿਨਾਂ ਕਿਸੇ ਕਾਰਨ।
ਜੀ।
ਕਈ ਵਾਰੀ ਆਪਾਂ ਉਹੀ ਟਰੱਕ ਬਾਹਰ ਕੱਢ ਲੈਂਦੇ ਆ ਕਿ ਸ਼ਾਇਦ ਨੀਂਦ ਆ ਰਹੀ ਹੈ ਕਿ ਆਪਾਂ ਸਾਈਡ ਤੇ ਲਾ ਲੈਂਦੇ ਆ, ਜਾਂ ਕਿਸੇ ਹੋਰ ਬੰਦੇ ਦੀ ਪਿੱਛੋਂ ਵੇਟ ਕਰਦੇ ਹੁੰਦੇ ਆ, ਉਹਨੂੰ ਕਹਿ ਦੇਣਾ ਚੱਲ ਠੀਕ ਆ ਮੈਂ ਇੱਥੇ ਸਾਈਡ ਤੇ ਖੜਦਾ, ਮੇਰੇ ਲਾਗਿਓਂ ਜਦੋਂ ਨਿਕਲੂੰਗਾ ਹਾਰਨ ਮਾਰਦੀ ਮੈਂ ਮੈਂ ਵੀ ਤੁਰ ਪਊਂਗਾ।
ਸ਼ੋਲਡਰ ਕੱਢ ਲੈਂਦੇ। ਹੂੰ।
ਇਦਾਂ ਦੇ ਬੰਦੇ ਵੀ ਆ। ਇਸ ਤੋਂ ਇਲਾਵਾ ਬੜੇ ਇਹੋ ਜਿਹੇ ਟਿਕਟਾਂ ਵੀ ਵੰਡੀਆਂ ਜਿਨ੍ਹਾਂ ਲੋਕਾਂ ਦੇ ਪੇਪਰ ਵਰਕ ਪੂਰੇ ਨਹੀਂ ਸੀ, ਯਾਨੀ ਕਿ ਲਾਇਸੈਂਸ ਦੇ ਵਿੱਚ ਕਮੀ ਸੀਗੀ। ਆ ਹੁਣ ਆਪਾਂ ਇਹ ਗੱਲ ਬਾਰ-ਬਾਰ ਕਹਿੰਦੇ ਆ ਕਿ ਜੇ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਲਾਇਸੈਂਸ ਦੇ ਵਿੱਚ ਕੋਈ ਕਮੀ ਹੈ, ਭਾਵੇਂ ਆਪਾਂ ਕੈਲੀਫੋਰਨੀਆ ਦੇ ਵਿੱਚ ਵੀ ਚਲਾ ਰਹੇ ਆ, ਤਾਂ ਤਾਂ ਵੀ ਤੁਹਾਨੂੰ ਜਿਹੜੀ ਆ ਉਹ ਟਿਕਟ ਮਿਲ ਸਕਦੀ ਜਾਂ ਆਊਟ ਆਫ ਸਰਵਿਸ ਉਹ ਕਰ ਸਕਦੇ ਆ। ਪਰ ਝੰਡ ਸਾਹਿਬ ਆ ਤਾਂ ਜੱਗੋਂ ਤੇਰਵੀਂ ਹੋ ਗਈ ਆ। ਹੁਣ ਤਾਂ ਹਾਈਵੇ ਪੈਟਰੋਲ ਵਾਲਿਆਂ ਨੇ ਏਡਾ ਤਗੜਾ ਸਕੰਜਾ ਕੱਸਤਾ ਆ ਕਿ ਇੰਨੀਆਂ ਬਰੀਕੀ ਦੇ ਵਿੱਚ ਟਿਕਟਾਂ ਵੰਡ ਰਹੇ ਆ। ਦੇਖੋ ਜਦੋਂ ਆਪਾਂ ਬਾਰ-ਬਾਰ ਕਹਿੰਦੇ ਆ ਕਿ ਖਾਸ ਕਰਕੇ ਹੁਣ ਇਹਨਾਂ ਦਿਨਾਂ ਦੇ ਵਿੱਚ ਗਲਤੀ ਨਾ ਕਰੋ।
ਹੂੰ।
ਹੁਣ ਉਹ ਕਹਿੰਦੇ ਆ ਕਿ ਜਦੋਂ ਤੁਸੀਂ ਜਿਹੜਾ ਆਪਣਾ ਜੀ ਪੀ ਐਸ ਲਾਇਆ ਹੁੰਦਾ, ਜਿੱਥੇ ਆਪਾਂ ਆਪਾਂ ਮੈਪ ਪਾਉਂਦੇ ਆ ਆਪਣਾ, ਜਿੱਥੇ ਆਪਾਂ ਜਾਣਾ, ਉਹ ਵੀ ਕਹਿੰਦੇ ਬਿਲਕੁਲ ਸਹੀ ਜਗ੍ਹਾ ਤੇ ਉੱਥੇ ਲੱਗਾ ਹੋਣਾ ਚਾਹੀਦਾ ਜਿੱਥੇ ਉਹਦੀ ਡੈਜ਼ਿਗਨੇਟਿਡ ਏਰੀਆ ਹੁੰਦਾ ਕਿ ਹਾਂ ਇੱਥੇ ਲਾ ਸਕਦੇ ਆ।
ਜੀ।
ਇਹ ਨਹੀਂ ਹੈਗਾ ਤੁਸੀਂ ਜਿੱਥੇ ਮਰਜ਼ੀ ਟੰਗ ਲਿਆ, ਕਦੀ ਸ਼ੀਸ਼ੇ ਅੱਗੇ ਟੰਗ ਲਿਆ, ਕਦੀ ਉੱਧਰ ਟੰਗ ਲਿਆ।
ਹੂੰ।
ਉਸ ਤੋਂ ਇਲਾਵਾ ਤੁਹਾਡਾ ਫੋਨ ਵੀ ਉਸ ਟਾਈਮ ਕਿੱਥੇ ਹੋਣਾ ਚਾਹੀਦਾ, ਉਹ ਵੀ ਇੱਕ ਜਗ੍ਹਾ ਹੋਣੀ ਚਾਹੀਦੀ ਹੈ, ਉੱਥੇ ਲੱਗਾ ਹੋਣਾ ਚਾਹੀਦਾ। ਤੁਹਾਡਾ ਟੈਬਲੇਟ ਜਿਹੜਾ ਆ, ਜਿੱਥੇ ਤੁਸੀਂ ਲੌਗ ਬੁੱਕ ਚਲਾਉਂਦੇ ਆ, ਉਹ ਕਿੱਥੇ ਹੋਣਾ ਚਾਹੀਦਾ, ਉਸ ਤੋਂ ਇਲਾਵਾ ਤੁਹਾਡੀ ਕੈਬਨ ਦੇ ਵਿੱਚ ਕੋਈ ਇਤਰਾਜ਼ਯੋਗ ਚੀਜ਼ ਨਹੀਂ ਹੋਣੀ ਚਾਹੀਦੀ, ਕੋਈ ਇਤਰਾਜ਼ਯੋਗ ਪੇਪਰ ਵਰਕ ਵੀ ਨਹੀਂ ਹੋਣਾ ਚਾਹੀਦਾ। ਕਈ ਵਾਰੀ ਆਪਾਂ ਕਈ ਲੋਕ ਇਦਾਂ ਕਰਦੇ ਆ, ਲੋਡ ਚੱਕਿਆ, ਪੇਪਰ ਚੇਂਜ ਕਰ ਲੈਂਦੇ ਆ, ਕੋਈ ਉਹਦੇ ਵਿੱਚ ਹੇਰਾਫੇਰੀ ਕਰ ਲੈਂਦੇ ਆ। ਉਹ ਉਦਾਂ ਦੇ ਪੇਪਰ ਵੀ ਜੇ ਤੁਹਾਡੇ ਕੈਬ ਦੇ ਵਿੱਚੋਂ ਲੱਭਦੇ ਆ, ਉਹ ਵੀ ਇੱਕ ਟਿਕਟ ਆ।
ਹੂੰ
ਸੋ ਇਹ ਜਦੋਂ ਟਰੱਕ ਤੁਹਾਡੇ ਦੀ ਇਨਸਪੈਕਸ਼ਨ ਕਰਦੇ, ਤੁਹਾਨੂੰ ਕੱਢ ਲੈਂਦੇ ਆ ਬਾਹਰ, ਫਿਰ ਤੁਹਾਡਾ ਪੂਰਾ ਟਰੱਕ ਜਿਹੜਾ ਆ, ਪੂਰੀ ਕੈਬਨ ਨੂੰ ਚੈੱਕ ਕਰਦੇ ਆ। ਤੇ ਝੰਡ ਸਾਹਿਬ, ਤਕਰੀਬਨ ਆ ਚਾਰ ਸੌ ਤੋਂ ਉੱਪਰ ਇਹਨਾਂ ਨੇ ਵਹੀਕਲ ਰੋਕੇ ਆ ਤੇ ਤਿੰਨ ਸੌ ਸਤਾਸੀ ਟਿਕਟਾਂ ਜਿਹੜੀਆਂ ਇਹਨਾਂ ਨੇ ਵੰਡੀਆਂ, ਤੇ ਆਹ ਤਾਂ ਕਮਾਲ ਹੋ ਗਈ ਹੈ।
ਹੂੰ ਬਿਲਕੁਲ ਜੀ। ਔਰ ਇੱਕ ਨਾਲ ਦੀ ਨਾਲ ਚੁਗਾਵਾਂ ਸਾਹਿਬ, ਇੰਗਲਿਸ਼ ਮੀਡੀਆ ਰਿਪੋਰਟ ਕਰ ਰਿਹਾ ਸੀਗਾ ਕਿ ਇੱਕ ਟਰੱਕ ਵਾਲੇ ਵੀਰ ਦੀ ਕੋਈ ਰੈੱਡ ਲਾਈਟ ਕ੍ਰਾਸਿੰਗ ਦੀ ਟਿਕਟ ਸੀਗੀ ਤੇ ਉਹਨੂੰ ਡਿਪੋਰਟ ਕਰ ਦਿੱਤਾ ਜੀ। ਇਹ ਵੀ ਸਾਡੇ ਦਰਸ਼ਕਾਂ ਨੂੰ ਸਾਂਝ ਪਵਾ ਦਿਓ।
ਝੰਡ ਸਾਹਿਬ, ਇਹ ਗੱਲ ਜਿਹੜੀ ਆ ਬਹੁਤ ਧਿਆਨ ਮੰਗਦੀ ਆ ਕਿ ਪਹਿਲਾਂ ਆਪਾਂ ਗੱਲਾਂ ਕਰਦੇ ਹੁੰਦੇ ਸੀਗੇ ਕਿਸੇ ਨੂੰ ਡੀ ਯੂ ਆਈ ਮਿਲੀ ਆ ਜਾਂ ਕੋਈ ਹੋਰ ਗੱਲਬਾਤ ਆ ਤੇ ਉਹਨੂੰ ਡੈਪੂਟੇਸ਼ਨ ਲੱਗ ਸਕਦੀ ਆ। ਆ ਇੱਕ ਹਰਿਆਣੇ ਦਾ ਰਹਿਣ ਵਾਲਾ ਸੀਗਾ ਮੁੰਡਾ ਤੇ ਇਹਨੂੰ ਰੈੱਡ ਲਾਈਟ ਦੀ ਟਿਕਟ ਮਿਲੀ ਸੀਗੀ ਤੇ ਇਹਨੂੰ ਆਪਣਾ ਆਈਸ ਵਾਲਿਆਂ ਨੇ ਡਿਟੇਨ ਕੀਤਾ ਸੀਗਾ ਤੇ ਕੋਸ਼ਿਸ਼ ਕੀਤੀ ਸੀ ਵੀ ਇਹਦਾ ਜਿਹੜਾ ਬਾਉਂਡ ਪੈ ਜਾਵੇ, ਪਰ ਆਈਸ ਵਾਲਿਆਂ ਨੇ ਕੋਰਟ ਵਿੱਚ ਕੀ ਤਰਕ ਦਿੱਤਾ, ਕਹਿੰਦੇ ਜੀ ਇਹ ਬੰਦਾ ਜਿਹੜਾ ਆ ਬਹੁਤ ਡੇਂਜਰਸ ਹੈਗਾ, ਵੀ ਹਜੇ ਇਹ ਕੰਟਰੀ ਦੇ ਵਿੱਚ ਆਇਆ ਹੀ ਆ ਤੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਕੋ ਹੈ, ਟਰੱਕ ਇਹ ਚਲਾਉਂਦਾ ਆ, ਹਜੇ ਇਹਨੇ ਇੱਥੇ ਪੱਕੇ ਹੋਣਾ, ਗ੍ਰੀਨ ਕਾਰਡ ਮਿਲਣਾ, ਫਿਰ ਸਿਟੀਜ਼ਨ ਮਿਲਣਾ।
ਜੀ,
ਕਹਿੰਦੇ ਇਹ ਤਾਂ ਪਹਿਲਾਂ ਹੀ ਗਲਤੀਆਂ ਕਰਦਾ ਪਿਆ, ਇਹਨੂੰ ਤਾਂ ਸਗੋਂ ਜ਼ਿਆਦਾ ਸੁਚੇਤ ਹੋ ਕੇ ਚੱਲਣਾ ਚਾਹੀਦਾ ਸੀਗਾ।
ਹੂੰ
ਸੋ ਕਹਿੰਦੇ ਵੀ ਇਹਨੇ ਦੇਖੋ ਜੀ ਰੈੱਡ ਲਾਈਟ ਦੀ ਟਿਕਟ ਲਈ ਆ ਤੇ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਇਹ ਬੰਦਾ ਜਿਹੜਾ ਆ ਇਸ ਨੂੰ ਛੱਡਿਆ ਜਾਵੇ, ਇਹ ਹੋਰ ਗਲਤੀਆਂ ਕਰੂਗਾ, ਤੇ ਉਹਨੂੰ ਡਿਪੋਰਟ ਕੀਤਾ ਗਿਆ। ਉਹਨੇ ਫਿਰ ਇੱਥੇ ਕਿਸੇ ਬੰਦੇ ਨੂੰ ਫੋਨ ਕਰਕੇ ਵੀ ਦੱਸਿਆ ਜੀ ਮੈਨੂੰ ਡਿਪੋਰਟ ਤਾਂ ਕੀਤਾ ਗਿਆ ਕਿਉਂਕਿ ਮੈਨੂੰ ਰਾਈਟ ਰੈੱਡ ਲਾਈਟ ਦੀ ਜਿਹੜੀ ਟਿਕਟ ਮਿਲੀ ਸੀ, ਇਸ ਕਰਕੇ ਜੇ ਤੁਹਾਨੂੰ ਰੈੱਡ ਲਾਈਟ ਦੀ ਵੀ ਟਿਕਟ ਮਿਲਦੀ ਆ ਨਾ, ਜਿਹੜੇ ਨਾਨ ਡੋਮਿਸਾਈਲ ਹੈਗੇ ਆ, ਤੇ ਬਾਈ ਜੀ ਉਹ ਫੈਲੋਨੀ ਦੇ ਵਿੱਚ ਆਉਂਦੀ ਹੈਗੀ ਆ ਤੇ ਉਹਦੇ ਵਾਸਤੇ ਤੁਹਾਨੂੰ ਜਿਹੜਾ ਹੈਗਾ ਉਹ ਡੈਪੂਟੇਸ਼ਨ ਤੱਕ ਉਹ ਟਿਕਟ ਲੈ ਕੇ ਜਾ ਸਕਦੀ ਹੈ। ਵੈਸੇ ਤੇ ਆ ਜਿੰਨੀਆਂ ਟਿਕਟਾਂ ਆਪਾਂ ਗਿਣਾਈਆਂ ਹੈਗੀਆਂ ਨਾ, ਚਾਹੇ ਉਹ ਲੌਗ ਬੁੱਕ ਦੀ ਹੈ, ਚਾਹੇ ਉਹ ਰੋਡ ਦੀ ਵਾਇਲੇਸ਼ਨ ਦੀ ਹੈ, ਲੇਨ ਚੇਂਜ ਦੀ ਹੈ, ਦੂਜੀਆਂ ਤੀਜੀਆਂ ਸਾਰੀਆਂ ਚੀਜ਼ਾਂ ਉਹ ਕਾਊਂਟ ਕਰਦੇ ਪਏ ਆ ਹੁਣ, ਕਿਉਂਕਿ ਖਾਸ ਕਰਕੇ ਜਿਹੜੇ ਨਾਨ ਡੋਮਿਸਾਈਲ ਹੈ, ਕਿਉਂਕਿ ਉਹ ਤਾਂ ਬਹਾਨਾ ਲੱਭਦੇ ਪਏ ਆ।
ਹੂੰ ਜਿੰਨੀਆਂ ਚੁਗਾਵਾਂ ਸਾਹਿਬ ਜਿੰਨੀਆਂ ਟਿਕਟਾਂ ਵੰਡਦੇ ਪਏ ਆ, ਮੈਨੂੰ ਸਾਈਕਲ ਸੁਕਲ ਲੈ ਦਿਓ, ਮੈਂ ਸਾਈਕਲ ਤੇ ਜਾਇਆ ਕਰਾਂ ਕੰਮ ਤੇ।
ਉਹ ਚੰਨ ਸਾਹਿਬ, ਇਹ ਮੈਂ ਦੱਸਾਂ, ਕਈ ਚੀਜ਼ਾਂ ਆਪਾਂ ਸੋਚਦੇ ਹਾਂ ਕਿ ਮਜ਼ਾਕ ਹੈ, ਠੀਕ ਹੈ ਨਾ, ਪਰ ਆਪਾਂ ਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ।
ਹੂੰ
ਪਹਿਲਾਂ ਹੀ ਜਦੋਂ ਸਮਾਂ ਮਾੜਾ ਚੱਲਦਾ ਹੋਵੇ, ਜਦੋਂ ਤੁਹਾਨੂੰ ਪਤਾ ਆ ਕਿ ਹਵਾ ਗਰਮ ਚੱਲਦੀ ਪਈ ਆ, ਤੇ ਸਾਨੂੰ ਜਿਹੜਾ ਆ ਲੋੜ ਤੋਂ ਵੱਧ ਜਿਹੜਾ ਆਪਣੇ ਆਪ ਨੂੰ ਕਨਸੈਂਟਰੇਟ ਕਰਨਾ ਚਾਹੀਦਾ।
ਖਬਰਾਂ ਚੁਗਾਵਾਂ ਸਾਹਿਬ ਮੈਂ ਤਾਂ ਕਰਕੇ ਟੌਂਚ ਜਾਂ ਮਾਰ ਦਿੰਦਾ ਕਿਉਂਕਿ ਖਬਰਾਂ ਬੜੀਆਂ ਇਦਾਂ ਦੀਆਂ ਆ ਰਹੀਆਂ, ਕਿਤੇ ਬੰਦੇ ਸਾਡੇ ਹਾਸੂ ਸੀ ਪਿਆ ਕਰਨ, ਟੈਨਸ਼ਨ ਤਾਂ ਬਥੇਰੀ ਹੈ ਅਮਰੀਕਾ 'ਚ।
ਉਹ ਨਹੀਂ ਚੰਨ ਸਾਹਿਬ, ਅਸੀਂ ਕੋਈ ਬਾਈ ਜੀ ਇੱਥੇ ਟੈਨਸ਼ਨ ਦੇਣ ਦੀ ਗੱਲ ਨਹੀਂ ਕਰਦੇ ਆਪਾਂ, ਤੇ ਤੁਹਾਨੂੰ ਜੋ ਜਿਹੜਾ ਆਸੇ-ਪਾਸੇ ਵਰਤ ਰਿਹਾ ਵਰਤਾਰਾ ਆ ਉਹਦੇ ਬਾਰੇ ਸੁਚੇਤ ਕਰਦੇ ਪਏ ਆ ਕਿ ਬਾਈ ਜੀ ਜੇ ਆ ਹੁਣ ਚਾਰ ਸੌ ਚਾਰ ਸੌ ਦੇ ਲਗਭਗ ਟਿਕਟ ਵੰਡੀ ਗਈ ਹੈ, ਜਿਨ੍ਹਾਂ ਨੂੰ ਮਿਲੀਆਂ ਟਿਕਟਾਂ ਇਹ ਤਾਂ ਉਹ ਜਾਣਦੇ ਆ, ਜਿਨ੍ਹਾਂ ਦੇ ਚਲੋ ਵਹੀਕਲ ਆਊਟ ਆਫ ਸਰਵਿਸ ਹੋਏ ਆ, ਚਲੋ ਉਹ ਤਾਂ ਰਿਪੇਅਰ ਹੋ ਜਾਣਗੇ, ਉਹ ਤਾਂ ਟਿਕਟਾਂ ਸਾਈਨ ਆਫ ਹੋ ਜਾਣਗੀਆਂ।
ਬਿਲਕੁਲ।
ਪਰ ਜਿਹੜੀਆਂ ਤੁਹਾਨੂੰ ਟਿਕਟਾਂ, ਤੁਹਾਨੂੰ ਫੋਨ ਦੀ ਟਿਕਟ ਮਿਲ ਗਈ ਫੋਨ ਚਲਾਉਂਦਿਆਂ ਦੀ, ਤੁਹਾਨੂੰ ਰੈੱਡ ਲਾਈਟ ਦੀ ਮਿਲ ਗਈ, ਸਪੀਡਿੰਗ ਦੀ ਮਿਲ ਗਈ, ਫਿਰ ਉਸ ਤੋਂ ਇਲਾਵਾ ਤੁਸੀਂ ਜਦੋਂ ਕਹਿੰਦੇ ਤੁਸੀਂ ਕਈਆਂ ਨੂੰ ਇਦਾਂ ਦੀਆਂ ਵੀ ਟਿਕਟਾਂ ਮਿਲੀਆਂ ਵੀ ਜਦੋਂ ਇੱਕ ਟਰੱਕ ਜਾ ਰਿਹਾ ਦੂਜਾ ਉਹਨੂੰ ਪਾਸ ਕਰਦਾ, ਜਿਹਨੂੰ ਉਹ ਪਾਸ ਕਰਦਾ ਪਿਆ ਉਹ ਟਰੱਕ ਵਾਲਾ ਲੰਘਣ ਨਹੀਂ ਦਿੰਦਾ ਪਿਆ ਉਹਨੂੰ, ਉਹ ਕਦੀ ਹੌਲੀ ਕਰ ਲੈਂਦਾ ਕਦੀ ਤੇਜ਼ ਕਰ ਲੈਂਦਾ, ਦੂਜੇ ਬੰਦੇ ਦਾ ਜ਼ੋਰ ਲੱਗਾ ਕਿ ਮੈਂ ਇਹ ਤੋਂ ਅੱਗੇ ਲੰਘ ਜਾ।
ਹੂੰ। ਜੀ। ਹੂੰ।
ਸੋ ਇਦਾਂ ਦੇ ਬੰਦਿਆਂ ਨੂੰ ਵੀ ਪੁੱਲ ਕਰਕੇ ਉਹਨਾਂ ਨੇ ਦੋਵਾਂ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਜਿਹੜਾ ਅੱਗੇ ਲੰਘਣ ਨਹੀਂ ਦਿੰਦਾ ਪਿਆ ਸੀ ਉਹਨੂੰ ਵੀ, ਤੇ ਜਿਹੜਾ ਬੰਦਾ ਅੱਗੋਂ ਜਾਣ ਬੁੱਝ ਕੇ ਕਹਿੰਦਾ ਸੀ ਨਹੀਂ ਮੈਂ ਤੈਨੂੰ ਪਾਸ ਕਰਨਾ ਹੀ ਕਰਨਾ, ਉਹਨੂੰ ਵੀ ਟਿਕਟ ਦਿੱਤੀ। ਸੋ ਇਹ ਚੀਜ਼ਾਂ ਜਿਹੜੀਆਂ ਆ ਆਪਾਂ ਜਿਹੜੇ ਦੇਖਦੇ ਆ ਵੀ ਇਹ ਰੋਡ ਦੇ ਉੱਪਰ ਜਾ ਕੇ ਕਈ ਵਾਰ ਬੰਦੇ ਅਗਰੈਸਿਵ ਹੋ ਜਾਂਦੇ ਇੱਕ ਦੂਜੇ ਨੂੰ, ਇੱਕ ਇਦਾਂ ਲੱਗਦਾ ਕਿ ਹੁਣ ਬੱਚੂ ਜਾਊਂ ਕਿੱਥੇ, ਲੈ ਮੈਂ ਤੈਨੂੰ ਪਾਸ ਕਰਕੇ ਦਿਖਾਊਂਗਾ, ਮੇਰੇ ਕੋਲ ਮੇਰੇ ਕਿਹੜਾ ਟਰੱਕ ਦੀ ਸਪੀਡ ਬੰਨੀ ਹੋਈ ਹੈ, ਮੈਂ ਭਾਵੇਂ ਸੱਤਰ ਤੇ ਲੈ ਜਾ ਭਾਵੇਂ ਅੱਸੀ ਤੇ ਲੈ ਜਾ।
ਜੀ।
ਉਹ ਗੱਲ ਇਦਾਂ ਆ ਕਿ ਚੰਨ ਸਾਹਿਬ ਇਹ ਸਮਾਂ ਜਿਹੜਾ ਆ ਇਦਾਂ ਦਾ ਹੈਗਾ ਬਾਈ ਜੀ, ਸੰਭਲ ਕੇ ਚੱਲੋ, ਆਪਣੇ ਆਪ ਨੂੰ ਸੰਭਾਲੋ, ਆਪਣੇ ਆਪ ਨੂੰ ਠੀਕ ਕਰੋ। ਕਈ ਗਲਤੀਆਂ ਜਿਹੜੀਆਂ ਹੈਗੀਆਂ, ਨਿੱਕੀ ਨਿੱਕੀਆਂ ਗਲਤੀਆਂ ਤੁਹਾਨੂੰ ਕਿਸੇ ਵੱਡੇ ਕਹਿੰਦੇ ਬਿਪਤਾ 'ਚ ਪਾ ਸਕਦੀਆਂ। ਆਪਾਂ ਨਹੀਂ ਚਾਹੁੰਦੇ ਕਿ ਸਾਡੇ ਭੈਣ ਭਰਾ ਜਿਹੜੇ ਇੰਨੇ ਨਾ ਪੈਸਾ ਇੱਥੇ ਲਾ ਕੇ ਆਏ ਹੋਏ ਆ ਕਿਸੇ ਇਹਨਾਂ ਕਾਰਨਾਂ ਕਰਕੇ ਇੱਥੋਂ ਡਿਪੋਰਟ ਹੋਣ। ਜੇ ਸਾਨੂੰ ਪ੍ਰਿਵਿਲੇਜ ਮਿਲੀ ਹੋਈ ਆ, ਆਪਾਂ ਟਰੱਕ ਚਲਾ ਸਕਦੇ ਆ, ਜਿਨ੍ਹਾਂ ਕੋਲ ਲਾਇਸੈਂਸ ਹੈਗੇ ਆ ਬਾਈ ਜੀ, ਜਿਹੜੇ ਘਰ ਬਹਿ ਗਏ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਉਹਨਾਂ ਦੇ ਹਾਲਾਤ ਕਿੱਦਾਂ ਦੇ ਆ। ਸੋ ਜਿਹੜੇ ਤੁਸੀਂ ਮੁਬਾਰਕ ਆ ਜਿਨ੍ਹਾਂ ਦੇ ਕੋਲ ਲਾਇਸੈਂਸ ਹੈਗੇ ਆ, ਚੱਲਦੇ ਪਏ ਆ, ਤੁਸੀਂ ਆਪਣਾ ਖਿਆਲ ਰੱਖੋ, ਇਹੋ ਜਿਹੀਆਂ ਗਲਤੀਆਂ ਨਾ ਕਰੋ, ਸਾਨੂੰ ਕੋਈ ਫਾਇਦਾ ਨਹੀਂਗਾ। ਦੇਖੋ ਜੇ ਤੁਸੀਂ ਕੋਈ ਗਲਤੀ ਕਰਦੇ ਆ, ਅਸੀਂ ਨਿਊਜ਼ ਪੜ੍ਹਦੇ, ਸਾਨੂੰ ਕੋਈ ਫਾਇਦਾ ਨਹੀਂਗਾ। ਅਸੀਂ ਤਾਂ ਇਸ ਗੱਲ ਦੇ ਉੱਪਰ ਬਾਰ-ਬਾਰ ਜ਼ੋਰ ਦੇ ਕੇ ਆਖ ਰਹੇ ਆ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ, ਜਿੰਨਾ ਬਚ ਹੁੰਦਾ ਬਚੋ, ਕਿਉਂਕਿ ਸਮਾਂ ਹੀ ਇਦਾਂ ਦਾ ਚੱਲਦਾ ਪਿਆ।
ਬਿਲਕੁਲ।
ਹੁਣ ਜਿਹੜੀਆਂ ਆਹ ਟਿਕਟਾਂ ਇੰਨੀਆਂ ਵੰਡੀਆਂ ਗਈਆਂ, ਮੈਨੂੰ ਨਹੀਂ ਲੱਗਦਾ ਕਿਸੇ ਨੇ ਵੀ ਕਿਸੇ ਨੂੰ ਦੱਸਣਾ ਕਿ ਹਾਂ ਮੈਨੂੰ ਵੀ ਟਿਕਟ ਮਿਲੀ ਸੀ ਐਤਵਾਰ ਨੂੰ, ਮੈਨੂੰ ਵੀ ਮਿਲੀ ਸੀ। ਹਰ ਕੋਈ ਬੰਦਾ ਗੱਲ ਛੁਪਾਉਂਦਾ।
ਬਿਲਕੁਲ।
ਸੌ ਜੇ ਮੰਨ ਲਓ ਤਿੰਨ ਸੌ ਸਤਾਸੀ ਟਿਕਟਾਂ ਮਿਲੀਆਂ, ਜੇ ਉਹਦੇ ਵਿੱਚੋਂ ਸੌ ਵੀ ਪੰਜਾਬੀ ਹੋਊਗਾ ਜਾਂ ਡੇਢ ਸੌ ਵੀ ਪੰਜਾਬੀ ਹੋਊਗਾ, ਪਹਿਲੀ ਗੱਲ ਤਾਂ ਕਿਸੇ ਨੇ ਦੱਸਣਾ ਨੀਗਾ। ਜੇ ਕੋਈ ਦੱਸੂਗਾ ਉਹਨੇ ਕਹਿਣਾ ਉਹ ਆ ਨਹੀਂ ਉਹ ਕੋਈ ਗੱਲ ਨਹੀਂ, ਮੈਂ ਉਹ ਬਸ ਆਹ ਗੱਲ ਮਾੜੀ ਜਿਹੀ ਹੋਈ ਸੀ, ਮੈਨੂੰ ਵਾਰਨਿੰਗ ਦੇ ਕੇ ਛੱਡਤਾ ਸੀਗਾ।
ਹੂੰ।
ਠੀਕ ਆ ਭਾਈ, ਪਰ ਦੇਖੋ ਨੁਕਸਾਨ ਜਦੋਂ ਹੋਣਾ ਉਦੋਂ ਤੁਹਾਡਾ ਹੋਣਾ, ਉਹ ਗੁਆਂਢੀ ਦਾ ਨਹੀਂ ਹੋਣਾ। ਜੇ ਗਲਤੀ ਤੁਹਾਡੀ ਹੈ ਤਾਂ ਤੁਹਾਡੇ ਤੁਹਾਨੂੰ ਭੁਗਤਣੀ ਪੈਣੀ ਹੈ। ਸੋ ਇਸ ਕਰਕੇ ਨਾ ਚੀਜ਼ਾਂ ਛੁਪਾਉਣ ਦਾ ਫਾਇਦਾ, ਨਾ ਹੀ ਰੌਲਾ ਪਾਉਣ ਦਾ ਫਾਇਦਾ, ਪਰ ਸਮਝਣ ਸਮਝਦਾਰੀ 'ਚ ਫਾਇਦਾ।
ਬਿਲਕੁਲ।
ਸਮਝਣਾ, ਸਮਝਦਾਰੀ ਕਰਨੀ, ਆਪਣੇ ਆਪ ਨੂੰ ਅਹ, ਕਹਿੰਦੇ ਸਮਝਾਉਣਾ, ਆਪਣੇ ਮਨ ਨੂੰ ਸਮਝਾਉਣਾ ਕਿ ਮਨਾ ਠੀਕ ਹੈ ਅੱਗੇ ਗਲਤੀਆਂ ਕਰਦੇ ਸੀ ਪਰ ਹੁਣ ਨਾ ਕਰੀਏ। ਤੇ ਚੰਨ ਸਾਹਿਬ ਹੁਣ ਤੁਸੀਂ ਦੇਖ ਲਓ ਇਹ ਖਬਰ ਜਿਹੜੀ ਹੈ ਇਹ ਵੱਡੇ ਪੱਧਰ ਤੇ ਸਾਡੇ ਲੋਕਾਂ ਦਾ ਧਿਆਨ ਮੰਗਦੀ ਹੈ ਕਿ ਬਾਈ ਜੀ ਇੱਧਰ ਧਿਆਨ ਦੇਵੋ, ਆਪਾਂ ਨੂੰ ਇਹ ਪ੍ਰਿਵਿਲੇਜ ਮਿਲੀ ਆ, ਲਾਇਸੈਂਸ ਮਿਲੇ ਆ, ਜਿਨ੍ਹਾਂ ਦਾ ਕੰਮ ਮਾੜਾ ਮੋਟਾ ਚੱਲਦਾ ਵੀਰ ਜੀ ਕੰਮ ਕਰੀ ਜੋ, ਕਿਉਂ ਆਪਾਂ ਇਹਨਾਂ ਕੰਮਾਂ ਵਿੱਚ ਫਸ ਕੇ ਤੇ ਆਪਾਂ ਘਰਾਂ 'ਚ ਬਹਿਣਾ ਚਾਹੁੰਦੇ ਆ ਜਾਂ ਇਹੋ ਜਿਹੇ ਬਿਪਤਾ ਵਿੱਚ ਫਸਣਾ ਚਾਹੁੰਦੇ।
ਹੁਣ ਚੱਲਦੇ। ਹੂੰ ਬਿਲਕੁਲ ਜੀ, ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਆਪਾਂ ਅੱਗੇ ਵੱਲ ਨੂੰ ਵਧੀਏ ਤੇ ਪ੍ਰਮਾਤਮਾ ਸਾਰਿਆਂ ਦੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਇਹਦੇ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ। ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ, ਪਰ ਇਹਨਾਂ ਦਿਨਾਂ ਦੇ ਵਿੱਚ ਰੂਲ ਬ੍ਰੇਕ ਨਾ ਕਰੋ ਤਾਂ ਜੋ ਤੁਸੀਂ ਚੰਗੇ ਤਰੀਕੇ ਦੇ ਨਾਲ ਇੱਥੇ ਜਿਹੜੇ ਕੰਮ ਕਾਰ ਹੈ ਉਹ ਕਰਦੇ ਰਹੋ। ਬਹੁਤ ਬਹੁਤ ਮਿਹਰਬਾਨੀ ਚੁਗਾਵਾਂ ਸਾਹਿਬ, ਤੁਸੀਂ ਖਬਰਾਂ ਤੇ ਸਾਂਝ ਪਵਾਈ।
ਧੰਨਵਾਦ ਜੀ।